ਤੇ ਜੋ Punjab ਦਾ ਸੰਕਟ ਦਾ ਨਿਘਾਰ ਹੈ, ਸਿੱਧੇ ਤੌਰ ਤੇ ਦੋ ਹੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਸਿੰਘ ਬਾਦਲ ਤੇ ਅਮਰਿੰਦਰ, ਦੋਨੇ ਜ਼ਿੰਮੇਵਾਰ ਹੈ।
ਦੋਨੇ ਸੌ ਫੀਸਦ ਹੀ ਜ਼ਿੰਮੇਵਾਰ ਨੇ। ਤੁਸੀਂ ਜੇ ਦੇਖੋ, ਜਿੰਨੇ ਕਾਂਗਰਸ ਚੀਫ ਮਿਨਿਸਟਰ ਆਏ, ਉਹਨਾਂ ਨੇ ਮੁਫਤ ਕੋਈ ਚੀਜ਼ ਦੇਣ ਦੀ ਪਾਲਿਸੀ ਨਹੀਂ ਬਣਾਈ।
ਹੂੰ
ਮੁਫਤ ਵਾਲੀਆਂ ਸਾਰੀਆਂ ਪਾਲਿਸੀਆਂ ਇਹਨਾਂ ਨੇ ਬਣਾਈਆਂ। ਉਹ ਮੈਂ ਇਹ ਨਹੀਂ ਕਹਿੰਦਾ ਉਹ ਦੁੱਧ ਧੋਤੇ ਸੀ, ਮਗਰ ਉਹਨਾਂ ਨੇ Punjab ਦਾ ਜੇ ਨੁਕਸਾਨ ਕੀਤਾ ਤਾਂ ਬਹੁਤ ਘੱਟ ਕੀਤਾ, ਜਿਹਦਾ ਪਤਾ ਵੀ ਨਹੀਂ ਸੀ ਲੱਗਦਾ।
ਹੂੰ ਹੂੰ
ਔਰ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਰਜ਼ਾ ਵਧਾਈ ਗਏ ਆ।
ਹੂੰ
ਇਹਨਾਂ ਦੇ ਪੱਖ ਦੇ ਪ੍ਰਾਈਮ ਮਿਨਿਸਟਰ ਆਏ, ਸਰਦਾਰ ਮਨਮੋਹਨ ਸਿੰਘ ਰਹੇ, ਇੰਦਰ ਗੁਜਰਾਲ ਰਹੇ।
ਹੂੰ
ਬਾਦਲ ਸਾਹਿਬ ਨੇ ਬਤੌਰ ਚੀਫ ਮਿਨਿਸਟਰ ਜਾ ਕੇ ਬਜਾਏ ਇਹ ਕਹਿਣ ਦੇ ਵੀ ਜਿਹੜਾ Punjab ਸਿਰ ਕਰਜ਼ਾ ਇਹ ਲਾਹੋ, ਆਪਣੀ ਕੋਈ ਲੋੜ ਪੂਰੀ ਕਰਵਾਉਂਦੇ ਰਹੇ, ਪਰ ਇਹਨਾਂ ਇਸ਼ੂਜ਼ ਨੂੰ ਕਦੇ ਟੇਕ ਅਪ ਹੀ ਨਹੀਂ ਕੀਤਾ।
ਸੋ ਕਿਹਾ ਜਾ ਸਕਦਾ ਹੈ ਕਿ Punjab ਦੀ ਜਿਹੜੇ ਪਰਿਵਾਰਕ ਜਾਂ ਨਿੱਜੀ ਹਿੱਤ ਹੈ, ਬਾਦਲ ਜਿੰਨਾ ਸਮਾਂ ਰਹੇ ਸੱਤਾ 'ਚ ਰਹੇ, ਅਹੁਦੇ ਹੰਢਾਉਂਦੇ ਰਹੇ, ਪਰ ਜਿਹੜਾ ਪਰਿਵਾਰ ਦੀ ਖਾਤਰ ਹੀ ਕਰਦੇ ਰਹੇ ਸਾਰਾ ਕੁਝ।
ਕੱਲਾ ਬਾਦਲ ਨਹੀਂ, majority of Akali ministers
okay.
ਇਸ ਪਾਸੇ ਰਹੇ।
ਹੂੰ
ਜੇ ਕਿਤੇ ਕੋਈ ਇਹਨਾਂ ਦੀ ਛਾਣਬੀਣ ਕਰੇ ਕਿ ਜਿੱਦੇ ਪੋਲਿਟਿਕਸ 'ਚ ਆਏ ਆ ਉਦੋਂ ਕਿੰਨੀ ਜਾਇਦਾਦ ਸੀ ਤੇ ਹੁਣ ਕਿੰਨੀ ਆ, ਇਹ ਸਾਰੇ ਹੀ ਮਾਰੇ ਜਾਣਗੇ।
ਆਪਾਂ ਫਿਰ ਜੇ ਜ਼ਿਕਰ ਤੁਸੀਂ ਕਰ ਰਹੇ ਹੋ, ਦੇਖੋ ਕਦਾਵਰ ਜਿਹੜੇ ਅਕਾਲੀ ਆਗੂ ਰਹੇ ਹੈ, ਜਿਨ੍ਹਾਂ ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਵਿਰੋਧ ਕਰ ਰਿਹਾ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਹੈ, ਸਿਕੰਦਰ ਸਿੰਘ ਮਲੂਕਾ ਹੈ, ਸੁਰਜੀਤ ਸਿੰਘ ਰੱਖੜਾ ਹੈਗਾ, ਕਈ ਅਕਾਲੀ ਆਗੂ ਜਿਹੜੇ ਕਹਿ ਰਹੇ ਕਿ ਬੇੜਾ ਗਰਕ ਕਰਨ ਲਈ ਤਾਂ Sukhbir ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਹੈ। ਤੁਸੀਂ ਕਹਿ ਰਹੇ ਹੋ ਕਿ ਨਹੀਂ ਜੀ, ਦੂਜੇ ਵੀ ਜ਼ਿੰਮੇਵਾਰ ਨੇ।
ਇਹ ਜਦ ਵਜ਼ੀਰੀਆਂ ਕਰਦੇ ਸੀ, ਇਹਨਾਂ ਦੀ ਜ਼ਿੰਮੇਵਾਰੀ ਘੱਟ ਸੀ।
ਜੀ।
ਕੈਬਨਿਟ ਡਿਸੀਜਨ ਹੁੰਦੇ ਆ। ਬਾਦਲ ਚੀਫ ਮਿਨਿਸਟਰ ਸੀ, ਉਹ ਸਾਰੇ ਮਸਲੇ ਤਾਂ ਕੈਬਨਿਟ 'ਚ ਲਿਆਉਂਦਾ ਸੀ, ਬਗੈਰ ਕੈਬਨਿਟ 'ਚ ਲਿਆਏ ਲੀਗਲੀ ਪੂਰੇ ਨਹੀਂ ਹੁੰਦੇ।
ਹੂੰ
ਉਦੋਂ ਇਹ ਚੁੱਪ ਰਹਿੰਦੇ ਸੀ। ਮੈਂ ਕਿਸੇ ਇੱਕ ਦਾ ਨਾਂ ਇਸ ਲਈ ਲੈਣਾ ਚਾਹੁੰਦਾ ਕਿ ਉਹਦੇ ਨਾਲ ਇਹ ਧੱਕਾ ਹੋਊਗਾ, ਕਿਉਂਕਿ ਜਿਨ੍ਹਾਂ ਦੇ ਨਾਂ ਲੈਣੋਂ ਰਹਿ ਜਾਣਗੇ, ਉਹ ਸਮਝੇ ਜਾਣਗੇ ਵੀ ਉਹ ਦੁੱਧ ਧੋਤੇ ਆ।
ਤੁਸੀਂ ਸਮਝਦੇ ਵੀ ਹੋਰ ਵੀ ਹੈਗੇ ਨਾ, ਲਿਸਟ ਲੰਬੀ ਹੈ, ਲਿਸਟ ਲੰਬੀ ਹੈ।
ਪੂਰਾ ਹਾਂ, ਲਿਸਟ ਚੋਂ ਨਾਂ ਕੱਢਣੇ ਔਖੇ ਹੋ ਜਾਣੇ ਆ।
ਜੀ।
ਤੇ ਕਿਹਨੇ ਇਹ ਇਸ਼ੂ ਟੇਕ ਅਪ ਕੀਤਾ?
ਹੂੰ
ਈਵਨ ਇਲੈਕਸ਼ਨ ਮੈਨੀਫੈਸਟੋ 'ਚ ਲੈ ਕੇ ਜਿਸ ਦਿਨ ਇਲੈਕਸ਼ਨ ਹੋ ਜਾਂਦੀ ਆ, ਭੁੱਲ ਜਾਂਦੇ। ਕਦੇ ਉਹਨੂੰ ਫਾਲੋ ਨਹੀਂ ਕੀਤਾ। ਕਦੇ ਕਿਸੇ ਨੇ ਕਿਹਾ ਪਿਛਲੇ ਅਠੱਤੀ ਸਾਲਾਂ 'ਚ ਬਈ ਇਹ ਕਮਿਸ਼ਨ ਬਣਾ ਕੇ ਪਿੰਡ ਮਾਰਕ ਆਊਟ ਕਰੋ ਜਿਹੜੇ ਹਰਿਆਣੇ ਨੂੰ ਦੇਣੇ ਆ ਤੇ ਚੰਡੀਗੜ੍ਹ ਦਿਓ?
ਹੂੰ।
ਚੰਡੀਗੜ੍ਹ 'ਚ ਨੌਕਰੀਆਂ ਨੇ ਜਿਹੜੀਆਂ, ਚੰਡੀਗੜ੍ਹ ਦੀ ਬਿਊਰੋਕ੍ਰੇਸੀ ਹੈ, ਉਹਦੇ 'ਚ ਵੀ ਹਿੱਸਾ Punjab ਦਾ ਘਟਦਾ ਰਿਹਾ ਹੈ, ਇਹਨਾਂ ਨੇ ਇਤਰਾਜ਼ ਨਹੀਂ ਕੀਤਾ।